ਬਚ ਜਾਓ। ਇਹ ਜ਼ਿੰਦਗੀ ਹੰਢਾਉਣ ਵਾਸਤੇ ਬਣੀ ਹੈ, ਗਵਾਉਣ ਵਾਸਤੇ ਨਹੀਂ ਮਿਲੀ। ਅਜਖੇ ਆਖੋ ਸਤਨਾਮ, ਹੰਢਾਓ ਗਵਾਓ ਨਾ, ਬਰਬਾਦ ਨਾ ਕਰਿਓ। ਪਤਾ ਨਹੀਂ ਕਿਤਨੇ ਫੂਕ ਜੀ ਨਿਕਲ ਜਾਣੀ ਹੈ, ਇਹਨੂੰ ਸਫਲ ਹੀ ਕਰ ਲਓ, ਬਸ ਸੰਗਤ ਕਰਿਆ ਕਰੋ। ਹੁਣ ਵੀਕਐਂਡ ਤੇ ਸੰਗਤ ਆਉਂਦੀ ਆ, ਚਲੋ ਐਤਵਾਰ ਜਾਵਾਂਗੇ, ਦਸ ਮਿੰਟ ਬੈਠਾਂਗੇ, ਲੰਗਰ ਛਕ ਕੇ ਮੁੜ ਆਵਾਂਗੇ। ਗੁਰਦੁਆਰੇ ਦਾ ਸੰਬੰਧ ਆਪਣਾ ਗੁਰਮੁਖ ਉਹਨਾਂ ਰਿਹਾ ਨਹੀਂ ਹੈ ਹੁਣ। ਜਿਹਨਾਂ ਕੋਲ ਟਾਈਮ ਉਹ ਵੀ ਆਉਣ ਨੂੰ ਤਿਆਰ ਨਹੀਂ। ਹਾਂ, ਜਾਂ ਫਿਰ ਮਸ਼ਹੂਰੀ ਹੈ, ਕੋਈ ਕੋਈ ਮਸ਼ਹੂਰ ਜਥਾ ਆਇਆ ਹੋਵੇ, ਇਹਦਾ ਮਤਲਬ ਆਪਾਂ ਬਾਣੀ ਸੁਣਨ ਨਹੀਂ ਜਾਂਦੇ, ਕਿਸੇ ਬੰਦੇ ਨੂੰ ਸੁਣਨ ਜਾਂਦੇ ਐ। ਅਜਖੇ ਆਖੋ ਸਤਨਾਮ, ਸਰੀਰ ਨਾਲ ਜੁੜੇ ਹੋਏ ਆ ਆਪਾਂ, ਬਾਣੀ ਨਾਲ ਹੀ, ਸ਼ਬਦ ਨਾਲ ਹੀ ਜੁੜੇ। ਸ਼ਬਦ ਨਾਲ ਤੋੜ ਮਹਾਰਾਜ ਸਾਨੂੰ ਸਰੀਰ ਨਾਲ ਤੋੜ ਕੇ ਸ਼ਬਦ ਨਾਲ ਜੋੜਿਆ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਆਪਾਂ ਮੁੜ ਕੇ ਵੀ ਸਰੀਰ ਨਾਲ ਜੁੜ ਗਏ। ਕੋਈ ਚੰਗਾ ਜਥਾ ਆਇਆ, ਕਥਾ ਵਾਚਕ ਆਇਆ, ਰਾਗੀ ਢਾਡੀ ਆਇਆ, ਮਸ਼ਹੂਰ ਹੈ, ਟੀਵੀ ਤੇ ਮਸ਼ਹੂਰੀ ਆ, ਚਲੋ ਵੀ ਸੁਣਨ ਚੱਲੀਏ। ਫਿਰ ਸਰੀਰ ਵੇਖਣ ਆਏ ਆਪਾਂ, ਫਿਰ ਬਾਣੀ ਸੁਣਨ ਨਹੀਂ ਆਏ। ਬਾਣੀ ਸੁਣ ਲਓ, ਜਿਹੜਾ ਵੀ ਸੁਣਾਉਂਦਾ ਉਹ ਤੋਂ ਸੁਣੋ। ਬਾਣੀ ਇੱਕੋ ਹੀ ਹੈ, ਸਾਡਾ ਸੁਣਾਉਣ ਦਾ ਤਰੀਕਾ ਅਲੱਗ-ਅਲੱਗ ਹੈ, ਸਾਡਾ ਢੰਗ ਅਲੱਗ-ਅਲੱਗ ਹੈ ਤੁਹਾਨੂੰ ਸਮਝਾਉਣ ਦਾ। ਬਾਣੀ ਉਹੀ ਹੈ, ਇਤਿਹਾਸ ਉਹੀ ਹੈ, ਸਾਡੀ ਪੇਸ਼ਗੀ ਅਲੱਗ-ਅਲੱਗ ਹੈ, ਆਪਣੇ ਆਪਣੇ ਢੰਗ ਨਾਲ ਤੁਹਾਨੂੰ ਅਸੀਂ ਪੇਸ਼ ਕਰਦੇ ਹਾਂ। ਬਾਣੀ ਉਹੀ ਰੂਪ ਹੈ, ਇੱਕੋ ਹੀ ਰੂਪ ਹੈ, ਸਭ ਨੇ ਬਾਣੀ ਹੀ ਸੁਣਾਉਣੀ ਹੈ। ਸਾਡਾ ਪਹਿਰਾਵਾ ਅਲੱਗ-ਅਲੱਗ ਹੋ ਸਕਦਾ ਹੈ, ਮੈਂ ਚਿੱਟੇ ਵਸਤਰ ਪਾਏ ਨੇ, ਕੋਈ ਨੀਲਿਆਂ ਵਾਲਾ ਆ ਸਕਦਾ ਹੈ, ਕੋਈ ਪੀਲਿਆਂ ਵਾਲਾ ਆ ਸਕਦਾ ਹੈ, ਕੋਈ ਕਾਲਿਆਂ ਵਾਲਾ ਆ ਸਕਦਾ ਹੈ, ਕੋਈ ਹੋਰ ਰੰਗ ਵਾਲਾ ਆ ਸਕਦਾ ਹੈ। ਸਾਡੇ ਕੱਪੜੇ ਬਾਹਰਲਾ ਪਹਿਰਾਵਾ ਅਲੱਗ-ਅਲੱਗ ਹੋ ਸਕਦਾ ਹੈ, ਪਰ ਸੁਣਾਉਣੀ ਤਾਂ ਬਾਣੀ ਹੈ ਨਾ ਸਭ ਨੇ। ਗੱਲ ਤਾਂ ਗੁਰੂ ਦੀ ਕਰਨੀ ਹੈ ਨਾ, ਭਾਵੇਂ ਉਹ ਕਥਾ ਵਾਚਕ ਹੈ, ਭਾਵੇਂ ਉਹ ਕੀਰਤਨੀ ਹੈ, ਭਾਵੇਂ ਉਹ ਰਾਗੀ ਹੈ, ਭਾਵੇਂ ਉਹ ਢਾਡੀ ਹੈ, ਗੱਲ ਤੇ ਗੁਰੂ ਦੀ ਕਰਨੀ ਹੈ ਨਾ। ਜਿਵੇਂ ਆਪਾਂ ਨੇ ਗਾਵਾਂ ਮੱਝਾਂ ਰੱਖੀਆਂ ਨੇ, ਇੱਥੇ ਤਾਂ ਕੋਈ ਕੋਈ ਰੱਖਦਾ, ਤਾਂ ਉੱਥੇ ਪੰਜਾਬ ਤਾਂ ਆਪਾਂ ਸਾਰੇ ਰੱਖਦੇ, ਸਾਡੇ ਵੀ ਰੱਖੀਆਂ ਨੇ। ਉਹ ਅਲੱਗ-ਅਲੱਗ ਰੰਗਾਂ ਦੀਆਂ ਨੇ, ਕਿਸੇ ਦਾ ਕਾਲਾ ਰੰਗ ਹੈ, ਕਿਸੇ ਦਾ ਡੱਬ ਖੜੱਬ ਹੈ, ਕੋਈ ਚਿੱਟੀ ਹੈ, ਕੋਈ ਪੀਲੇ ਰੰਗ ਦੀ ਹੈ, ਲਾਲ ਜਿਹੇ ਰੰਗ ਦੀ ਹੈ, ਰੰਗ ਅਲੱਗ-ਅਲੱਗ ਨੇ ਨਾ। ਪਰ ਜਦ ਦੁੱਧ ਚੋਣ ਜਾਓਗੇ, ਦੁੱਧ ਸਾਰੇ ਚਿੱਟਾ ਹੀ ਦੇਣਗੀਆਂ। ਸਰੀਰ ਦਾ ਰੰਗ ਕਿਹਾ ਜਿਹਾ ਹੋਵੇ, ਦੁੱਧ ਚਿੱਟਾ ਹੀ। ਬਿਲਕੁਲ ਕਾਲੇ ਰੰਗ ਦੀ ਗਾਂ ਖੜੀ ਹੈ, ਸ਼ਾਹ ਕਾਲਾ ਹੈ, ਦੁੱਧ ਉਹਦਾ ਚਿੱਟਾ। ਉਹਨੇ ਕੰਨ ਚ ਆਖਿਓ, ਗਊ ਮਾਤਾ ਤੇਰਾ ਰੰਗ ਤੇ ਕਾਲਾ, ਦੁੱਧ ਚਿੱਟਾ ਕਿਉਂ ਦਿੰਦੇ? ਦੁੱਧ ਵੀ ਕਾਲਾ ਹੀ ਦੇ, ਦੁੱਧ ਚਿੱਟਾ ਹੀ ਦੇਣਾ। ਰੰਗ ਬਾਹਰਲਾ ਕੋਈ ਹੋਵੇ, ਉਹ ਸਾਡਾ ਕੋਈ ਪਹਿਰਾਵਾ ਹੋਵੇ, ਕੋਈ ਤਰੀਕਾ ਹੋਵੇ ਤੁਹਾਨੂੰ ਸਮਝਾਉਣ ਦਾ, ਪਰ ਗੱਲ ਤੇ ਅਸੀਂ ਗੁਰੂ ਦੀ ਕਰਨੀ ਹੈ। ਜਿੱਥੇ ਆਖੋ ਸਤਨਾਮ, ਉਹ ਸੁਣ ਲਿਆ ਜਿਹੜਾ ਸੁਣਾਉਂਦਾ ਸੁਣ ਲਿਆ ਕਰੋ। ਗੱਲ ਤੇ ਅਸੀਂ ਗੁਰਬਾਣੀ ਦੀ ਹੀ ਕਰਨੀ ਹੈ ਤੁਹਾਡੇ ਨਾਲ ਸਾਂਝੀ, ਹੋਰ ਤਾਂ ਗੱਲ ਹੀ ਨਹੀਂ ਕਰਨੀ। ਸੋ ਗੁਰੂ ਕੇ ਪਿਆਰਿਓ, ਤੋ ਰਹਿਰਾਸ ਦਾ ਪਾਠ ਸੁਣਿਆ ਨਾ, ਹਰ ਕੋਈ ਚਾਹੁੰਦਾ ਸੁੱਖ ਮਿਲਣ ਤੇ ਦੁੱਖ ਚਲੇ ਜਾਣ। ਰਹਿਰਾਸ ਦਾ ਪਾਠ ਸੁਣ ਲਿਆ ਕਰੋ। ਆਰੰਭ ਕਿੱਥੋਂ ਹੁੰਦਾ ਹੈ? ਦੁੱਖ ਦਾਰੂ ਸੁਖ ਰੋਗ ਭਇਆ, ਇੱਥੋਂ ਆਰੰਭ ਹੁੰਦੇ ਆ ਨਾ। ਦੁੱਖਾਂ ਦੀ ਦਵਾਈ ਨਾਮ, ਨਾਮ ਆ ਗਿਆ ਤੇ ਦੁੱਖ ਚਲੇ ਗਏ, ਸੁੱਖ ਆ ਗਏ। ਇਹਦਾ ਅੰਤਰੀਵ ਅਰਥ ਹੋਰ ਹੈ। ਵੈਸੇ ਹੀ ਧਾਰਨਾ ਪੜ੍ਹ, ਮੈਂ ਵੀ ਵੈਸੇ ਕੀਰਤਨ ਕਰਨ ਵਾਲਾ ਹੀ ਹਾਂ, ਅਸੀਂ ਬਾਜੇ ਨਾਲ ਢੋਲ ਕੇ ਸਾਇੰਸ ਕੀਰਤਨ ਕਰਦੇ ਹਾਂ, ਪਹਿਲਾ ਕੰਮ ਸਾਡਾ ਉਹੀ ਹੈ। ਸਤਾਰਾਂ ਅਠਾਰਾਂ ਸਾਲ ਪੰਜਾਬ ਦੀ ਧਰਤੀ ਬੜੀ ਚੜ੍ਹਦੀ ਕਲਾ ਨਾਲ ਕੀਰਤਨ ਦੀ ਸੇਵਾ ਲਈ ਆ ਮਾਨੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ, ਬੜੀ ਵੱਡੀ ਪੱਧਰ 'ਤੇ। ਜਦੋਂ ਖਾੜਕੂ ਲਹਿਰ ਸੀ ਗੁਰਮੁਖੋ, ਪ੍ਰਚਾਰ ਘੱਟ ਸੀ ਔਰ ਸਾਡੇ ਪ੍ਰਚਾਰ ਦੇ ਵੈਂਗ ਸੀ, ਫੌਜ ਫੋਰਸ ਘੇਰ ਲੈਂਦੀ ਆ ਕੇ ਵੀ ਕੋਈ ਫਾਲਤੂ ਬਚਨ ਨਾ ਬੋਲਿਓ, ਕੋਈ ਗੱਲ ਸਰਕਾਰ ਦੇ ਖਿਲਾਫ ਨਾ। ਅਸੀਂ ਬਿਲਕੁਲ ਡਟੇ ਡਟ ਕੇ ਪ੍ਰਚਾਰ ਕੀਤਾ, ਟਾਡਾ ਲੱਗਿਆ ਮੇਰੇ ਤੇ, ਕੇਸ ਪਾਏ, ਬੰਦ ਨਹੀਂ ਕੀਤਾ, ਡਿਊਟੀ ਨਿਭਾਈ ਤਕੜੇ ਹੋ ਕੇ। ਸਾਡਾ ਪਹਿਲਾ ਕੰਮ ਪ੍ਰਚਾਰ ਕਰਨਾ ਹੀ ਹੈ। ਹੁਣ ਇਹਨਾਂ ਮੁਲਕਾਂ 'ਚ ਜਾ ਕੇ ਕਥਾ ਦੇ ਟਾਈਮ ਹੁੰਦੇ ਨਾ ਤਾਂ ਫਿਰ ਜਥਾ ਉਹਨਾਂ ਨਾਲ ਆਉਂਦਾ ਲਿਆਉਣਾ ਪੈਂਦਾ, ਫਿਰ ਖਰਚੇ ਹੀ ਵਾਧੂ ਹੈ ਤੇ ਟਾਈਮ ਵੀ ਸੀਮਤ ਹੁੰਦਾ। ਹੁਣ ਇੱਥੇ ਇਕੱਲੀ ਕਥਾ ਹੀ ਕਰੀਦੀ ਹੈ। ਸੋ ਗੁਰੂ ਕੇ ਪਿਆਰਿਓ, ਸਤਿਗੁਰ ਪਾਤਸ਼ਾਹ ਸੇਵਾ ਜਿਹਨਾਂ ਲੈਣੀ ਹੈ ਲੈ ਲੈਣ, ਕਿਰਪਾ ਕਰਨ ਮਹਾਰਾਜ। ਸੋ ਦੁੱਖ ਦਾਰੂ ਸੁਖ ਰੋਗ ਭਇਆ, ਉਥੇ ਸ਼ਬਦ ਅਸੀਂ ਪੜ੍ਹ ਦਿੰਦੇ ਹਾਂ, ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ, ਅਸੀਂ ਪੜ੍ਹ ਦਿੰਦੇ ਹਾਂ ਧਾਰਨਾ। ਪਰ ਇਹਦੇ ਅੰਤਰੀਵ ਅਰਥ ਕੀ ਨੇ? ਦੁੱਖ ਦਾਰੂ, ਉਹ ਤੇਰਾ ਦੁੱਖ ਹੀ ਦਵਾਈ ਬਣ ਗਿਆ, ਜਿਹੜੇ ਦੁੱਖ ਦੇ ਆਉਣ ਦੇ ਕਾਰਨ ਹੀ ਤੂੰ ਗੁਰੂ ਕੋਲ ਚੱਲ ਕੇ ਆ ਗਿਆ। ਆਉਣੇ ਨਾ ਆਪਾਂ ਲੋੜ ਨੂੰ ਆਉਣੇ ਆ, ਕੋਈ ਮੁਸੀਬਤ ਪੈ ਜੇ, ਰੋਗ ਲੱਗ ਜੇ, ਕੋਈ ਕੇਸ ਪੈ ਜਾਵੇ, ਕੋਈ ਕੰਮ ਰੁਕ ਜਾਵੇ ਤਾਂ ਹੀ ਆਉਣੇ ਨਾ। ਸੁੱਖਾਂ ਵੇਲੇ ਕੋਈ ਕੋਈ ਆਉਂਦਾ, ਇਹ ਬਾਬਾ ਰੱਖੇ ਦੁੱਖਾਂ ਵਾਸਤੇ ਹੋਇਆ ਆਪਾਂ ਨੇ। ਲੋੜ ਬਾਅਦ ਨਾ ਲੋੜ ਤਾਂ ਬਾਬਾ ਆਪਦੇ ਘਰ ਤਾਂ ਆਪਾਂ ਆਪਣੇ ਘਰ, ਲੋੜ ਪਈ ਤੇ ਆਵਾਂਗੇ। ਦੁੱਖ ਦਾਰੂ, ਕੋਈ ਦੁੱਖ ਪੈ ਗਿਆ ਤੂੰ ਗੁਰੂ ਕੋਲ ਆ ਗਿਆ, ਬਾਣੀ ਪੜ੍ਹਨ ਲੱਗ ਗਿਆ, ਉਹ ਦੁੱਖੇ ਦਵਾਈ ਬਣ ਗਿਆ ਜਿਹਨੇ ਤੈਨੂੰ ਨਾਮ ਨਾਲ ਜੋੜਤਾ। ਕਿਉਂਕਿ ਨਾਮ ਮਿਲ ਗਿਆ ਦੁੱਖ ਹਟ ਗਿਆ, ਦਵਾਈ ਮਿਲ ਗਈ ਨਾ, ਉਹ ਦੁੱਖੇ ਦਵਾਈ ਬਣ ਗਿਆ ਜਿਹਨੇ ਤੈਨੂੰ ਨਾਮ ਯਾਦ ਕਰਾਤਾ। ਦੁੱਖ ਦਾਰੂ, ਇਹਦੇ ਅੰਤਰੀਵ ਅਰਥ ਇਹ ਨੇ, ਉਹ ਦੁੱਖੇ ਦਵਾਈ ਬਣ ਕੇ ਬੌੜ ਗਿਆ ਜਿਹੜੇ ਦੁੱਖ ਦੇ ਕਾਰਨ ਤੂੰ ਬਾਣੀ ਪੜ੍ਹਨ ਲੱਗ ਗਿਆ ਤੇ ਦੁੱਖਾਂ ਦੀ ਨਿਵਰਤੀ ਹੋ ਗਈ। ਸੁਖ ਰੋਗ ਭਇਆ, ਉਹ ਸੁੱਖ ਹੀ ਤੇਰੇ ਰੋਗ ਰੂਪ ਨੇ ਜਿਹੜੇ ਤੈਨੂੰ ਰੱਬ ਨਾਲੋਂ ਤੋੜ ਦਿੰਦੇ ਨੇ। ਅਜਖੇ ਆਖੋ ਸਤਨਾਮ। ਉਹ ਸੁੱਖ ਨਾ ਸਮਝੀ, ਉਹ ਰੋਗ ਨੇ ਜਿਹੜੇ ਗੁਰੂ ਤੋਂ ਦੂਰ ਕਰ ਰਹੇ ਤੈਨੂੰ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਿਹੜੇ ਸੁੱਖਾਂ ਨੇ ਰੱਬ ਤੋਂ ਦੂਰ ਕਰਤਾ ਉਹ ਸੁੱਖ ਨਹੀਂ, ਉਹ ਰੋਗ ਬਣ ਗਏ। ਤੈਨੂੰ ਰੱਬ ਤੋਂ ਤੋੜਤਾ ਤੇ ਰੋਗ ਹੀ ਆਉਣਗੇ, ਰੱਬ ਵਿਸਰ ਗਿਆ। ਸੁਣ ਆਰੰਭਤਾ ਹੁੰਦੀ ਹੈ ਦੁੱਖ ਦਾਰੂ ਸੁਖ ਰੋਗ ਭਇਆ। ਰਹਿਰਾਸ ਦੀ ਸਮਾਪਤੀ ਕਿੱਥੇ ਹੁੰਦੀ ਹੈ? ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਸਮਾਪਤੀ ਵੀ ਉੱਥੇ। ਜਿਹੜੇ ਨਾਮ ਜਪਣ ਨਾਲ ਸਾਰੇ ਸੁੱਖ ਆਉਂਦੇ ਨੇ, ਦੁੱਖ ਜਾਂਦੇ ਨੇ, ਉਹ ਗੁਰਮੁਖਾ ਫਿਰ ਜਪਦਾ ਕਿਉਂ ਨਹੀਂ? ਅੱਜ ਖੇ ਆਖੋ ਸਤਨਾਮ। ਕੱਲੀ ਰਹਿਰਾਸ ਦੇ ਰਿਜ਼ਲਟ ਕੱਢ ਰਿਹਾ ਮੈਂ। ਆਰੰਭ ਵੀ ਦੁੱਖ ਦਾਰੂ ਸੁਖ ਰੋਗ ਭਇਆ ਤੇ ਸਮਾਪਤੀ ਵੀ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ। ਇਹ ਉਹ ਗੁਰੂ ਹੈ ਜਿਹਦਾ ਸਿਮਰਨ ਕਰਨ ਨਾਲ ਸੁੱਖ ਆਉਂਦੇ ਨੇ, ਦੁੱਖ ਜਾਂਦੇ ਨੇ। ਜਿੱਥੋਂ ਵਿਸ਼ਾ ਆਰੰਭ ਕੀਤਾ ਸੀ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਪਦਵੀ ਗੱਦੀ ਤਾਂ ਮਿਲੀ ਹੈ।